ਜੇਕਰ ਸੀਸੀਟੀਵੀ ਨਾ ਹੁੰਦਾ ਤਾਂ ਸ਼ਾਇਦ ਇਸ ਗੱਲ ਦਾ ਬਿਲਕੁਲ ਵੀ ਪਤਾ ਨਹੀਂ ਲੱਗਣਾ ਸੀਗਾ। ਤੁਸੀਂ ਦੇਖ ਸਕਦੇ ਹੋ ਇਸ ਵੀਡੀਓ ਦੇ ਵਿੱਚ ਕਿ ਕਿਸ ਤਰ੍ਹਾਂ ਇਸ ਮਹਿਲਾ ਦੇ ਵੱਲੋਂ ਆਪਣੀ ਹੱਥ ਦੀ ਸਫਾਈ ਦੇ ਨਾਲ ਗਹਿਣੇ ਚੋਰੀ ਕਰ ਲਿੱਤੇ ਜਾਂਦੇ ਨੇ ਤੇ ਦੁਕਾਨਦਾਰ ਨੂੰ ਪਤਾ ਵੀ ਨਹੀਂ ਲੱਗਦਾ। ਪਰ ਸ਼ਾਇਦ ਇਸ ਮਹਿਲਾ ਨੂੰ ਇਹ ਨਹੀਂ ਪਤਾ ਸੀ ਕਿ ਮੈਂ ਭਾਵੇਂ ਜਿੰਨਾ ਮਰਜ਼ੀ ਸ਼ਾਤਰ ਬਣ ਜਾ, ਪਰ ਮੇਰੀਆਂ ਹਰਕਤਾਂ ਜਿਹੜੀਆਂ ਨੇ ਉਹ ਕੈਮਰੇ ਦੇ ਵਿੱਚ ਕੈਦ ਹੋ ਰਹੀਆਂ ਨੇ। ਪਰ ਇਸ ਵੀਡੀਓ ਦੇ ਨਾਲ ਤੁਸੀਂ ਇਸ ਗੱਲ ਦਾ ਅੰਦਾਜ਼ਾ ਲਗਾ ਸਕਦੇ ਹੋ ਕਿ ਕੋਈ ਵੀ ਆਉਣ ਵਾਲਾ ਗ੍ਰਾਹਕ ਉਹ ਸਿਰਫ ਗ੍ਰਾਹਕ ਨਹੀਂ ਹੋ ਸਕਦਾ, ਉਹ ਚੋਰ ਵੀ ਹੋ ਸਕਦਾ ਹੈ ਜਾਂ ਫਿਰ ਠੱਗੀ ਜਾਂ ਲੁੱਟ-ਖੋਹ ਕਰਨ ਵਾਲੇ ਵੀ ਹੋ ਸਕਦੇ ਨੇ। ਤੁਸੀਂ ਇਸ ਵੀਡੀਓ ਦੇ ਵਿੱਚ ਧਿਆਨ ਨਾਲ ਦੇਖੋ ਕਿ ਇੱਕ ਮਹਿਲਾ ਜਿਹੜੀ ਹੈ ਉਹ ਗਹਿਣੇ ਲੈਣ ਆਈ ਹੈ, ਦੁਕਾਨਦਾਰ ਉਸਨੂੰ ਗਹਿਣੇ ਦਿਖਾਉਂਦਾ ਹੈ, ਪਰ ਬੜੀ ਸਫਾਈ ਦੇ ਨਾਲ ਇਹ ਗਹਿਣੇ ਚੋਰੀ ਕਰ ਲੈਂਦੀ ਹੈ। ਤੇ ਸਾਰੀ ਵਾਰਦਾਤ ਜਦੋਂ ਸੀਸੀਟੀਵੀ ਦੇ ਵਿੱਚ ਕੈਦ ਹੋ ਜਾਂਦੀ ਹੈ ਤੇ ਸੱਚਾਈ ਦਾ ਜਿਹੜਾ ਹੈ ਉਹ ਪਰਦਾਫਾਸ਼ ਹੋ ਜਾਂਦਾ ਹੈ, ਨਹੀਂ ਤਾਂ ਇਸ ਮਹਿਲਾ ਨੂੰ ਸ਼ਾਇਦ ਹੀ ਕੋਈ ਫੜ ਸਕਦਾ ਸੀਗਾ। ਫਿਲਹਾਲ ਇਸ ਵੀਡੀਓ ਨੂੰ ਦੇਖ ਕੇ ਤੁਸੀਂ ਕੀ ਕਹਿਣਾ ਚਾਹੋਗੇ, ਆਪਣੇ ਵਿਚਾਰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਸਾਂਝੇ ਕਰਨਾ। ਜੇਕਰ ਸੀਸੀਟੀਵੀ ਨਾ ਹੁੰਦਾ ਤਾਂ ਸ਼ਾਇਦ ਇਸ ਗੱਲ ਦਾ ਬਿਲਕੁਲ ਵੀ ਪਤਾ ਨਹੀਂ ਲੱਗਣਾ ਸੀਗਾ। ਤੁਸੀਂ ਦੇਖ ਸਕਦੇ ਹੋ ਇਸ ਵੀਡੀਓ ਦੇ ਵਿੱਚ ਕਿ ਕਿਸ ਤਰ੍ਹਾਂ ਇਸ ਮਹਿਲਾ ਦੇ ਵੱਲੋਂ ਆਪਣੀ ਹੱਥ ਦੀ ਸਫਾਈ ਦੇ ਨਾਲ ਗਹਿਣੇ ਚੋਰੀ ਕਰ ਲਿੱਤੇ ਜਾਂਦੇ ਨੇ ਤੇ ਦੁਕਾਨਦਾਰ ਨੂੰ ਪਤਾ ਵੀ ਨਹੀਂ ਲੱਗਦਾ। ਪਰ ਸ਼ਾਇਦ ਇਸ ਮਹਿਲਾ ਨੂੰ ਇਹ ਨਹੀਂ ਪਤਾ ਸੀ ਕਿ ਮੈਂ ਭਾਵੇਂ ਜਿੰਨਾ ਮਰਜ਼ੀ ਸ਼ਾਤਰ ਬਣ ਜਾ, ਪਰ ਮੇਰੀਆਂ ਹਰਕਤਾਂ ਜਿਹੜੀਆਂ ਨੇ ਉਹ ਕੈਮਰੇ ਦੇ ਵਿੱਚ ਕੈਦ ਹੋ ਰਹੀਆਂ ਨੇ। ਪਰ ਇਸ ਵੀਡੀਓ ਦੇ ਨਾਲ ਤੁਸੀਂ ਇਸ ਗੱਲ ਦਾ ਅੰਦਾਜ਼ਾ ਲਗਾ ਸਕਦੇ ਹੋ ਕਿ ਕੋਈ ਵੀ ਆਉਣ ਵਾਲਾ ਗ੍ਰਾਹਕ ਉਹ ਸਿਰਫ ਗ੍ਰਾਹਕ ਨਹੀਂ ਹੋ ਸਕਦਾ, ਉਹ ਚੋਰ ਵੀ ਹੋ ਸਕਦਾ ਹੈ ਜਾਂ ਫਿਰ ਠੱਗੀ ਜਾਂ ਲੁੱਟ-ਖੋਹ ਕਰਨ ਵਾਲੇ ਵੀ ਹੋ ਸਕਦੇ ਨੇ। ਤੁਸੀਂ ਇਸ ਵੀਡੀਓ ਦੇ ਵਿੱਚ ਧਿਆਨ ਨਾਲ ਦੇਖੋ ਕਿ ਇੱਕ ਮਹਿਲਾ ਜਿਹੜੀ ਹੈ ਉਹ ਗਹਿਣੇ ਲੈਣ ਆਈ ਹੈ, ਦੁਕਾਨਦਾਰ ਉਸਨੂੰ ਗਹਿਣੇ ਦਿਖਾਉਂਦਾ ਹੈ, ਪਰ ਬੜੀ ਸਫਾਈ ਦੇ ਨਾਲ ਇਹ ਗਹਿਣੇ ਚੋਰੀ ਕਰ ਲੈਂਦੀ ਹੈ। ਤੇ ਸਾਰੀ ਵਾਰਦਾਤ ਜਦੋਂ ਸੀਸੀਟੀਵੀ ਦੇ ਵਿੱਚ ਕੈਦ ਹੋ ਜਾਂਦੀ ਹੈ ਤੇ ਸੱਚਾਈ ਦਾ ਜਿਹੜਾ ਹੈ ਉਹ ਪਰਦਾਫਾਸ਼ ਹੋ ਜਾਂਦਾ ਹੈ, ਨਹੀਂ ਤਾਂ ਇਸ ਮਹਿਲਾ ਨੂੰ ਸ਼ਾਇਦ ਹੀ ਕੋਈ ਫੜ ਸਕਦਾ ਸੀਗਾ। ਫਿਲਹਾਲ ਇਸ ਵੀਡੀਓ ਨੂੰ ਦੇਖ ਕੇ ਤੁਸੀਂ ਕੀ ਕਹਿਣਾ ਚਾਹੋਗੇ, ਆਪਣੇ ਵਿਚਾਰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਸਾਂਝੇ ਕਰਨਾ।
ਜੇਕਰ ਸੀਸੀਟੀਵੀ ਨਾ ਹੁੰਦਾ ਤਾਂ ਸ਼ਾਇਦ ਇਸ ਗੱਲ ਦਾ ਬਿਲਕੁਲ ਵੀ ਪਤਾ ਨਹੀਂ ਲੱਗਣਾ ਸੀਗਾ। ਤੁਸੀਂ ਦੇਖ ਸਕਦੇ ਹੋ ਇਸ ਵੀਡੀਓ ਦੇ ਵਿੱਚ ਕਿ ਕਿਸ ਤਰ੍ਹਾਂ ਇਸ ਮਹਿਲਾ ਦੇ ਵੱਲੋਂ ਆਪਣੀ ਹੱਥ ਦੀ ਸਫਾਈ ਦੇ ਨਾਲ ਗਹਿਣੇ ਚੋਰੀ ਕਰ ਲਿੱਤੇ ਜਾਂਦੇ ਨੇ ਤੇ ਦੁਕਾਨਦਾਰ ਨੂੰ ਪਤਾ ਵੀ ਨਹੀਂ ਲੱਗਦਾ। ਪਰ ਸ਼ਾਇਦ ਇਸ ਮਹਿਲਾ ਨੂੰ ਇਹ ਨਹੀਂ ਪਤਾ ਸੀ ਕਿ ਮੈਂ ਭਾਵੇਂ ਜਿੰਨਾ ਮਰਜ਼ੀ ਸ਼ਾਤਰ ਬਣ ਜਾ, ਪਰ ਮੇਰੀਆਂ ਹਰਕਤਾਂ ਜਿਹੜੀਆਂ ਨੇ ਉਹ ਕੈਮਰੇ ਦੇ ਵਿੱਚ ਕੈਦ ਹੋ ਰਹੀਆਂ ਨੇ। ਪਰ ਇਸ ਵੀਡੀਓ ਦੇ ਨਾਲ ਤੁਸੀਂ ਇਸ ਗੱਲ ਦਾ ਅੰਦਾਜ਼ਾ ਲਗਾ ਸਕਦੇ ਹੋ ਕਿ ਕੋਈ ਵੀ ਆਉਣ ਵਾਲਾ ਗ੍ਰਾਹਕ ਉਹ ਸਿਰਫ ਗ੍ਰਾਹਕ ਨਹੀਂ ਹੋ ਸਕਦਾ, ਉਹ ਚੋਰ ਵੀ ਹੋ ਸਕਦਾ ਹੈ ਜਾਂ ਫਿਰ ਠੱਗੀ ਜਾਂ ਲੁੱਟ-ਖੋਹ ਕਰਨ ਵਾਲੇ ਵੀ ਹੋ ਸਕਦੇ ਨੇ। ਤੁਸੀਂ ਇਸ ਵੀਡੀਓ ਦੇ ਵਿੱਚ ਧਿਆਨ ਨਾਲ ਦੇਖੋ ਕਿ ਇੱਕ ਮਹਿਲਾ ਜਿਹੜੀ ਹੈ ਉਹ ਗਹਿਣੇ ਲੈਣ ਆਈ ਹੈ, ਦੁਕਾਨਦਾਰ ਉਸਨੂੰ ਗਹਿਣੇ ਦਿਖਾਉਂਦਾ ਹੈ, ਪਰ ਬੜੀ ਸਫਾਈ ਦੇ ਨਾਲ ਇਹ ਗਹਿਣੇ ਚੋਰੀ ਕਰ ਲੈਂਦੀ ਹੈ ਤੇ ਸਾਰੀ ਵਾਰਦਾਤ ਜਦੋਂ ਸੀਸੀਟੀਵੀ ਦੇ ਵਿੱਚ ਕੈਦ ਹੋ ਜਾਂਦੀ ਹੈ ਤੇ ਸੱਚਾਈ ਦਾ ਜਿਹੜਾ ਹੈ ਉਹ ਪਰਦਾਫਾਸ਼ ਹੋ ਜਾਂਦਾ ਹੈ, ਨਹੀਂ ਤਾਂ ਇਸ ਮਹਿਲਾ ਨੂੰ ਸ਼ਾਇਦ ਹੀ ਕੋਈ ਫੜ ਸਕਦਾ ਸੀਗਾ। ਫਿਲਹਾਲ ਇਸ ਵੀਡੀਓ ਨੂੰ ਦੇਖ ਕੇ ਤੁਸੀਂ ਕੀ ਕਹਿਣਾ ਚਾਹੋਗੇ, ਆਪਣੇ ਵਿਚਾਰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਸਾਂਝੇ ਕਰਨਾ।